ਸਤਿ ਸ੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਆਹ ਸਕਰੀਨ ਤੇ ਇੱਕ ਮੈਂ ਵੀਡੀਓ ਪਾਉਣ ਲੱਗਾ, ਇਹਨੂੰ ਬੜੇ ਪਿਆਰ ਨਾਲ ਜਰਾ ਸਕੂਨ ਨਾਲ ਦੇਖਿਓ ਔਰ ਸੁਣਿਓ ਜ਼ਰੂਰ, ਫਿਰ ਇਹਦੇ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ।
मैं फाटक पे यहाँ गाड़ी आ रही थी भाई साहब, तो मेरे को गाड़ी दो मोटरसाइकिल वाले ने रोका, मैं खालिस्तान पीछे ही कर। तो मैं भाई खालिस्तानी क्यों कह रही हो मेरे को? तो यहाँ आके मेरे साथ ये काम कर दिया।
क्या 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 मारा भाई आपको?
पता नहीं ईंटों के साथ मारा है, आपके सामने जो कुछ है।
आप जानते हो कौन थे वो गाड़ी?
ना, मैं नहीं जानता भाई साहब, मैं नहीं जानता।
कोई किसी को गाड़ी, बाइक नंबर कुछ वगैरह?
नहीं, मेरे को पता नहीं लगा भाई साहब, ये पास थे।
ਸੁਣ ਲਈ ਤੁਸੀਂ? ਇਹ ਵਾਕਿਆ ਹਰਿਆਣੇ ਦਾ ਹੈ। ਬਿਨਾਂ ਜਾਣ ਪਛਾਣ ਦੇ ਇਹ ਦੋ ਵਿਅਕਤੀ ਪਿੱਛੋਂ ਬਾਈਕ ਤੇ ਆਉਂਦੇ ਨੇ, ਇਹਨੂੰ ਸਰਦਾਰ ਬੰਦੇ ਨੂੰ, ਸਰਦਾਰ ਭਾਈ ਸਾਹਿਬ ਨੂੰ ਰੋਕਦੇ ਨੇ, ਕਹਿੰਦੇ ਨੇ ਇਹ ਖਾਲਿਸਤਾਨੀ ਕਹਾਂ ਜਾ ਰਿਹਾ। ਬਸ ਇੰਨੀ ਗੱਲ ਕਰਕੇ ਉਹਦੀ ਮੋਟਰਸਾਈਕਲ ਕੱਚੇ ਚ ਲਾਹੁੰਦੇ ਨੇ। ਇਹ ਰੋਕਦਾ ਵੀ ਹਾਂ ਕੀ ਗੱਲ, ਖਾਲਿਸਤਾਨੀ ਕਿਉਂ ਕਹਿੰਦੇ? ਇਹਦਾ ਮਾਰ ਮਾਰ ਕੇ ਦੇਖੋ ਕਿਵੇਂ ਮੂੰਹ ਸਜਾਇਆ ਹੋਇਆ, ਕਿਵੇਂ ਰਾਡਾਂ ਨਾਲ ਇਹਨੂੰ ਕੁੱਟਿਆ, ਸਾਰਾ ਸਰੀਰ ਸਜਾਇਆ ਹੋਇਆ ਹੈ। ਤਾਂ ਫਿਰ ਗੱਲ ਚੱਲਦੀ ਹੈ ਹਰ ਗੱਲ ਤੇ, ਜਿਵੇਂ ਉੱਥੇ ਕੰਗਨਾ ਰਣੌਤ ਵੀ ਕਹਿ ਗਈ ਕਿ ਖਾਲਿਸਤਾਨ ਪੰਜਾਬ ਮੇਂ ਪਨਪ ਰਹਾ ਹੈ। ਪੰਜਾਬ ਵਿੱਚ ਖਾਲਿਸਤਾਨ ਨਹੀਂ ਪਨਪ ਰਹਾ, ਇਹਨੂੰ ਪਨਪਾਇਆ ਜਾ ਰਿਹਾ ਹੈ। ਖਾਮਖਾ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਿੱਖ ਭਟਕਣ ਔਰ ਕਿਤੋਂ ਨਾ ਕਿਤੇ ਸਾਡੀ ਜਿਹੜੀ ਹੈ ਨਾ ਅਸੀਂ ਆਪਣੇ ਮਨਸੂਬੇ ਵਿੱਚ ਕਾਮਯਾਬ ਹੋਈਏ, ਅਸੀਂ ਹਿੰਦੂ ਰਾਸ਼ਟਰ ਦੇ ਮਨਸੂਬੇ ਵੱਲ ਚੱਲੀਏ ਜਾਂ ਦੇਸ਼ ਵਿੱਚ ਦੰਗੇ ਭੜਕਾਉਣ ਵਾਲੇ। ਜਿਹੜੀ ਜਨਾਨੀ 15 ਸਾਲ ਦੀ ਉਮਰ ਦੇ ਵਿੱਚ ਘਰੋਂ ਨਿਕਲ ਗਈ ਸੀ, ਉਹ ਕਿੰਨੀ ਕੁ ਲਾਇਕ ਹੋਊਗੀ, ਕਿੰਨਾ ਕੁ ਉਹਦਾ ਕਰੈਕਟਰ ਵਧੀਆ ਹੋਊਗਾ। ਇਹਦੇ ਇੰਟਰਵਿਊ ਦੇਖ ਲਓ, ਇੰਟਰਵਿਊ ਵਿੱਚ ਇਹਨੇ ਸਾਫ਼ ਕਿਹਾ ਕਿ ਮੈਂ ਆਪਣੇ ਪਿਓ ਤੋਂ ਵੀ ਨਹੀਂ ਡਰਦੀ, ਇੱਕ ਵਾਰੀ ਮੇਰੇ ਅੱਗੇ ਮੇਰਾ ਪਿਓ ਬੋਲ ਪਿਆ ਸੀ ਤਾਂ ਮੈਂ ਉਹਦੇ ਵੀ ਥੱਪੜ ਮਾਰਤਾ ਸੀ। ਜਿਹੜੀ ਧੀ ਆਪਣੇ ਪਿਓ ਦੇ ਚਪੇੜ ਮਾਰ ਸਕਦੀ ਹੈ, ਉਹ ਭਾਈ ਮੋਦੀ ਸਾਹਿਬ ਕਦੀ ਵੀ ਤੁਹਾਡੇ ਵੀ ਮਾਰ ਸਕਦੀ ਹੈ, ਅਮਿਤ ਸ਼ਾਹ ਜੀ ਤੁਹਾਡੇ ਵੀ ਮਾਰ ਸਕਦੀ ਹੈ, ਕਿਉਂਕਿ ਜੰਮਣ ਵਾਲਿਆਂ ਦੀ ਨਹੀਂ ਜਦੋਂ ਹੋਈ ਤੇ ਉਹ ਕਿਹਦੀ ਹੋਊਗੀ। ਉਸ ਤੋਂ ਬਾਅਦ ਇਹਨੇ 36 ਖਸਮ ਰੱਖੇ, ਆਪਣੇ ਧੰਦੇ ਪੇਸ਼ੇ 'ਚ ਪਈ ਰਹੀ, ਫਿਲਮਾਂ ਦੀ ਫਲੋਪ ਹੀਰੋਇਨ। ਉਸ ਤੋਂ ਬਾਅਦ ਜਦੋਂ ਪੈਸੇ ਦੀ ਕਮਾਈ ਚੰਗੀ ਹੋ ਗਈ, ਭਾਈ ਪੈਸਾ ਸਭ ਤੋਂ, ਈਸਾ ਪੀਰ ਨਾ ਮੂਸਾ ਪੀਰ, ਸਬਸੇ ਬੜਾ ਹੈ ਪੈਸਾ ਪੀਰ। ਘਰਦਿਆਂ ਨੇ ਫਿਰ ਮੂੰਹ ਲਾਉਣ ਲੱਗ ਗਏ, ਸਾਡੀ ਬੇਟੀ ਹੀਰੋਇਨ ਲੱਗ ਗਈ, ਕਿਉਂਕਿ ਹੀਰੋਇਨ ਦਾ ਫਿਰ ਪੈਸਾ ਮਿਲਣ ਲੱਗ ਗਿਆ ਵਾਧੂ। ਉਦੋਂ ਬਾਅਦ ਕੀ ਸੀ, ਕੰਟਰੋਵਰਸੀਅਲ ਇਹਦੀ ਲਾਈਫ ਰਹੀ ਹੈ ਫਿਲਮ ਇੰਡਸਟਰੀ ਤੋਂ ਲੈ ਕੇ ਜਿਵੇਂ ਤਿਵੇਂ ਵੀ ਸਾਰਾ ਚੀਜ਼ਾਂ ਤੁਹਾਨੂੰ ਪਤਾ ਹੀ ਹੈ। ਇੱਦਾਂ ਕਰਦੀ ਕਰਦੀ ਇਹ ਅਮਿਤ ਸ਼ਾਹ ਵਰਾਂ ਨੇ ਵੀ ਨੇੜੇ ਲਾ ਲਈ। ਇਹੋ ਜਿਹੀ ਉਹਨਾਂ ਨੂੰ ਚੀਜ਼ ਭੌਂਕਣ ਵਾਲੀ ਚਾਹੀਦੀ ਹੈ ਜ਼ਿਆਦਾ, ਕਿਉਂਕਿ ਉਹ ਖੁਦ ਘੱਟ ਬੋਲਦੇ ਨੇ, ਦੂਜਿਆਂ ਤੋਂ ਬੁਲਵਾਉਂਦੇ ਨੇ। ਸੋ ਇਹ ਮੰਡੀ ਦੀ MP ਬਣ ਗਈ। MP ਬਣਨ ਤੋਂ ਬਾਅਦ ਇੱਥੇ ਕੀ ਵਾਕਿਆ ਹੋਇਆ, ਕਿਹੜੀ ਗੱਲੋਂ ਹੋਇਆ ਏਅਰਪੋਰਟ ਤੇ, ਉਹ ਚਪੇੜ ਦੀ ਗੂੰਜ ਸਾਰੇ ਹਿੰਦੁਸਤਾਨ, ਸਾਰੀ ਦੁਨੀਆ ਤੇ ਗੂੰਜੀ ਜਾਂਦੀ ਹੈ, ਅਜੇ ਵੀ ਠੰਡੀ ਨਹੀਂ ਪਈ। ਸੋ ਗੱਲ ਮੈਂ ਕਰਨੀ ਸੀ, ਜਾਂਦੀ ਜਾਂਦੀ ਉਹ ਇਹ ਕਹਿ ਗਈ ਕਿ ਪੰਜਾਬ ਮੇਂ ਉਗਰਵਾਦ ਪਨਪ ਰਹਾ। ਮੈਂ ਗੱਲ ਸਿਰਫ ਆਤੰਕਵਾਦ ਦੀ ਗੱਲ ਕਰਨੀ ਸੀ, ਖਾਲਿਸਤਾਨੀ ਦੀ ਗੱਲ ਕਰਨੀ ਸੀ ਕਿ ਹਰ ਇੱਕ ਸਿੱਖ ਨੂੰ ਖਾਲਿਸਤਾਨੀ ਕਹਿ ਦੇਣਾ ਗਲਤ ਨਹੀਂ ਹੈਗਾ।
ਸਿੱਖ ਨੂੰ ਤੁਸੀਂ ਜੇ ਖਾਲਿਸਤਾਨੀ ਕਹਿੰਦੇ ਹੋ ਤਾਂ ਇਹ ਸ਼ਬਦ ਸਾਡੇ ਲਈ ਗਲਤ ਨਹੀਂ ਹੈਗਾ। ਤੁਸੀਂ ਆਪਣੇ ਲਈ ਇਹ ਸੋਚ ਕੇ ਕਹਿੰਦੇ ਹੋ ਕਿ ਇਹ ਤੋਂ ਇਹ ਪਰੇਸ਼ਾਨ ਹੋਣਗੇ ਜਾਂ ਇਹ ਤੋਂ ਚਿੜਨਗੇ। ਨਹੀਂ, ਜਦੋਂ ਤੁਸੀਂ ਸਾਨੂੰ atankwadi ਕਹਿੰਦੇ ਹੋ ਤਾਂ ਉਹ ਚੀਜ਼ ਸਾਨੂੰ ਭੈੜੀ ਲੱਗਦੀ ਹੈ, ਕਿਉਂਕਿ ਅਸੀਂ atankwadi ਹੈ ਨਹੀਂ। ਅਸੀਂ ਦੇਸ਼ ਨਾਲ ਗੱਦਾਰੀ ਨਹੀਂ ਕੀਤੀ, ਅਸੀਂ ਦੇਸ਼ ਨੂੰ ਵਸਾਇਆ, ਅਸੀਂ ਦੇਸ਼ ਦੇ ਨਾਲ ਖੜ੍ਹੇ ਹਾਂ, ਅਸੀਂ ਦੇਸ਼ ਲਈ ਕੁਰਬਾਨੀਆਂ ਕੀਤੀਆਂ ਨੇ। ਔਰ ਜਿਨ੍ਹਾਂ ਦੀਆਂ 2% ਕੁਰਬਾਨੀਆਂ ਨੇ, ਅੱਜ ਰਾਜ ਕਰ ਰਹੇ ਹੋ ਤੁਸੀਂ ਔਰ 93% ਵਾਲਿਆਂ ਨੂੰ ਪਿੱਛੇ ਖਿੱਚ ਕੇ ਰੱਖਿਆ। ਉਹਨਾਂ ਨੂੰ ਜਿੱਥੇ ਚਾਹੋ ਉੱਥੇ ਰਸਤੇ 'ਚ ਰੋਕ ਕੇ ਤੁਸੀਂ ਜੁੱਤੀਆਂ ਮਾਰ ਦਿਓ, ਛਿੱਤਰ ਮਾਰ ਦਿਓ, ਖਾਲਿਸਤਾਨੀ atankwadi ਕਹੀ ਜਾਓ, ਉਹਦਾ ਤੁਹਾਨੂੰ ਕੋਈ ਤਰਸ ਨਹੀਂ, ਕੋਈ ਉਹਦੀ ਸੁਣਵਾਈ ਨਹੀਂ, ਕੋਈ ਉਹਦੇ 'ਤੇ ਕੋਈ ਕਾਰਵਾਈ ਨਹੀਂ। ਪਰ ਜੇ ਤੁਹਾਡੇ ਇੱਕ ਕੰਨਾਂ 'ਤੇ ਲਫੇੜਾ ਚੱਜ ਨਾਲ ਪੈ ਜਾਂਦਾ ਤਾਂ ਫਿਰ ਤੁਸੀਂ ਟੀ ਟੀ ਬਹੁਤ ਕਰਦੇ ਹੋ, ਟਾਂ ਟਾਂ ਫਿਸ ਤੁਹਾਡੀ ਜਦੋਂ ਹੁੰਦੀ ਹੈ ਥੱਲੇ। ਹੁਣ ਕੰਗਣਾ ਕਾਂਡ ਦੇ ਵਿੱਚ ਅੱਧਾ ਭਾਰਤ ਨਾਲ ਖੜ੍ਹਾ ਹੈ, ਹਿੰਦੂ ਤਬਕਾ ਵੀ ਨਾਲ ਖੜ੍ਹਾ ਹੈ, ਮੁਸਲਿਮ ਤਬਕਾ ਵੀ, ਸਿੱਖਾਂ ਦਾ ਵੀ ਅੱਧ ਖੜ੍ਹਾ ਹੈ। ਸਿੱਖ ਹਮੇਸ਼ਾ ਕਦੀ ਸਾਰੇ ਨਹੀਂ ਇਕੱਠੇ ਹੁੰਦੇ। ਤੁਸੀਂ ਇਹ ਨਾ ਸੋਚਿਆ ਕਰੋ ਕਿ ਸਾਰੇ ਖਾਲਿਸਤਾਨੀ ਨੇ। ਕਈ ਇਹਦੇ ਵਿੱਚ ਇਹੋ ਜਿਹੇ ਸਿੱਖ ਨੇ, ਉਹਨਾਂ ਨੂੰ ਸਵੇਰੇ ਛਿੱਤਰ ਮਾਰੋ, ਸ਼ਾਮ ਨੂੰ ਦੁਪਹਿਰੇ ਉਹਨਾਂ ਨੂੰ ਭਿਉਂ ਕੇ ਛਿੱਤਰ ਮਾਰੋ, ਰਾਤ ਨੂੰ ਉਹਨਾਂ ਨੂੰ ਘਰੋਂ ਕੱਢ ਕੇ ਛਿੱਤਰ ਮਾਰੋ, ਉਹ ਤਾਂ ਵੀ ਇਹ ਨਹੀਂ ਕਹਿੰਦੇ ਕਿ ਸਾਨੂੰ ਖਾਲਿਸਤਾਨ ਚਾਹੀਦਾ, ਕਿਉਂਕਿ ਉਹ ਜੋ ਛਿੱਤਰ ਪਸੰਦ ਲੋਕ ਨੇ, ਉਹਨਾਂ ਨੂੰ ਛਿੱਤਰ ਵਹਿੰਦਾ ਅਤੇ ਉਹ ਤਾਂ ਵੀ ਸੀ ਨਹੀਂ ਕਰਦੇ। ਇਹੋ ਜਿਹੇ ਬੰਦਿਆਂ ਨੂੰ ਛਿੱਤਰ ਵਾਹੀ ਜਾਇਆ ਕਰੋ। ਇਹਨਾਂ ਦੇ ਭੁਲੇਖੇ ਤੁਸੀਂ ਜਦੋਂ ਕਿਸੇ ਹੋਰ ਨੂੰ, ਅਣਖੀਲੇ ਬੰਦੇ ਨੂੰ ਵਾਹ ਦਿੰਦੇ ਹੋ ਤਾਂ ਫਿਰ ਭਾਈ ਮੁੱਦਾ ਭਟਕ ਜਾਂਦਾ। ਸੋ ਇਹੋ ਜਿਹੇ ਗਿਰੀ ਹੋਈ ਜ਼ਮੀਰ ਵਾਲੇ ਵੀ ਸਿੱਖ ਹੈਗੇ ਨੇ ਸਾਡੇ ਪੰਜਾਬ ਦੇ ਵਿੱਚ। ਅਤੇ ਇਹ ਕੰਮ ਤੁਸੀਂ ਦੱਸੋ ਹੁਣ ਹਿੰਦੂ ਵੀਰੋ, ਮੈਂ ਤੁਹਾਡੇ ਨਾਲ ਸਵਾਲ ਕਰਦਾ ਕਿ ਆਹ ਇੱਕ ਸ਼ਰੀਫ ਭਲਾ ਮਾਨਸ ਬੰਦਾ ਜਿਹੜਾ ਖਾਮਖਾ ਘੇਰ ਕੇ ਜਿਹਨੂੰ ਇੰਨਾ ਕੁੱਟਮਾਰ ਕੀਤੀ ਹੈ, ਇਹਦੀ ਕਿਤੇ ਸੁਣਵਾਈ ਹੋਊਗੀ? ਕਿਸੇ ਸੰਸਦ ਵਿੱਚ ਕੋਈ ਪ੍ਰਧਾਨ ਮੰਤਰੀ, ਕੋਈ ਗ੍ਰਹਿ ਮਿਨਿਸਟਰ, ਕੋਈ ਇਹਨਾਂ ਦੇ ਏਰੀਆ ਦਾ MLA, MP ਬੋਲਿਆ? ਨਹੀਂ ਬੋਲਿਆ। ਕੋਈ ਗੋਦੀ ਮੀਡੀਆ ਦਾ ਬੰਦਾ ਬੋਲਿਆ? ਨਹੀਂ ਬੋਲਿਆ। ਜਦੋਂ ਇਲੈਕਸ਼ਨ ਦਾ ਰਿਜ਼ਲਟ ਆਇਆ, ਪਤਾ ਲੱਗਾ ਕਿ ਮੋਦੀ ਸਾਹਿਬ ਹਾਰ ਰਹੇ ਨੇ, ਹੋ ਸਕਦਾ ਕਾਂਗਰਸ ਦੀ ਸਰਕਾਰ ਬਣੇ, ਤਾਂ ਜਿੰਨਾ ਆਜ ਤੱਕ ਤੋਂ ਲੈ ਕੇ ਆਹ ਰਿਪਬਲਿਕ ਭਾਰਤ, ਜੀ ਨਿਊਜ਼, ਜਿੰਨੇ ਗੋਦੀ ਮੀਡੀਆ ਨੇ ਸਾਰੇ ਪੂਛ ਦੱਬ ਕੇ ਰਹੀ ਇਹਨਾਂ ਨੇ, ਅਤੇ ਜਦੋਂ ਸ਼ਪਥ ਲੈ ਲਈ ਇਹਨਾਂ ਨੇ ਪੂਛ ਫੇਰ ਚੁੱਕ ਲਈ ਹੈ। ਇਹ ਜਿਹੜੀ ਚੀਜ਼ ਵਾਇਰਲ ਹੋ ਗਈ, ਥੱਪੜ ਤਾਂ ਉਹਨਾਂ ਨੇ ਬੜੀ ਛੇਤੀ ਚੁੱਕ ਲਿਆ ਉੱਥੋਂ ਏਅਰਪੋਰਟ ਤੋਂ ਹੀ ਔਰ ਸਿੱਧਾ ਦਿੱਲੀ ਵਾਲੀ ਟੀਵੀ 'ਤੇ ਦਿਖਾਤਾ। ਇਹਦੇ ਵਾਰੀ ਅੰਨੇ ਹੋ ਗਏ ਸੀ, ਇਹਦੇ ਵਾਰੀ ਬੋਲੇ ਹੋ ਗਏ, ਬੈਰੇ ਹੋ ਗਏ, ਗੂੰਗੇ ਹੋ ਗਏ ਜਾਂ ਨਮਰਦੋ ਇੱਕ ਵਾਰੀ ਹਾਅ ਦਾ ਨਾਅਰਾ ਹੀ ਮਾਰ ਦਿਓ ਦਿੱਲੀ ਵਾਲਿਓ, ਉਹ ਗੋਦੀ ਮੀਡੀਆ ਮਾੜਾ ਜਿਹਾ ਹੀ ਤੁਸੀਂ ਤਰਸ ਖਾ ਕੇ ਕਹਿ ਦਿਓ ਕਿ ਇਹ ਸਾਡੇ ਭਾਰਤ ਦੇ ਵਿੱਚ ਸਿੱਖਾਂ ਦੇ ਨਾਲ ਇੰਨਾ ਧੱਕਾ ਕਿਉਂ ਹੋ ਰਿਹਾ। ਜੇ ਧੱਕਾ ਹੋ ਰਿਹਾ ਤਾਂ ਉਹਦਾ ਹੀ ਰਿਜ਼ਲਟ ਹੈ ਕਿ ਸਾਨੂੰ ਖਾਲਿਸਤਾਨ ਦੀ ਮੰਗ ਕਰਨੀ ਪੈਂਦੀ ਹੈ। ਉਹਦੇ ਲਈ ਸਾਨੂੰ ਕੁਰਬਾਨੀਆਂ ਦੇਣੀਆਂ ਪੈਣੀਆਂ ਨੇ, ਜਾਨਾਂ ਦੇਣੀਆਂ ਪੈਣੀਆਂ ਨੇ, ਆਪਣਾ ਆਪ ਵਾਰਨਾ ਪੈਣਾ, ਆਪਣੇ ਘਰਾਂ ਦੇ ਘਰ ਤਬਾਹ ਕਰਨੇ ਪੈਣੇ ਆ। ਇਸ ਤੋਂ ਸਿਵਾ ਕੋਈ ਹੱਲ ਨਹੀਂ ਰਹਿਣਾ। ਇੱਦਾਂ ਜੁੱਤੀਆਂ ਕਿਹੜਾ ਖਾਊ ਤੁਹਾਡੀਆਂ ਰੋਜ਼ ਯਾਰ, ਕਿਸੇ ਬੰਦੇ ਨੂੰ ਜਾਂਦੇ ਨੂੰ। ਹੁਣ ਇਹ ਸਰਕਾਰ ਕੀ ਕਰ ਰਹੀ ਹੈ? ਉਹਦੇ ਮੁਜਰਮਾਂ ਨੂੰ ਲੱਭੇ, ਸੀਸੀਟੀ ਕੈਮਰੇ 'ਚ ਤੁਸੀਂ ਹੋਰ ਚੀਜ਼ਾਂ ਝੱਟ ਲੱਭ ਲੈਂਦੇ, ਇਹਨਾਂ ਨੂੰ ਵੀ ਲੱਭੋ ਔਰ ਇਹਨਾਂ 'ਤੇ ਕਾਰਵਾਈ ਪਾਓ। ਜੇ ਨਹੀਂ ਪਾਉਂਦੇ ਤਾਂ ਇਹਦੀ ਵੀਡੀਓ ਦਰ ਵੀਡੀਓ ਅਸੀਂ ਪਾਉਂਦੇ ਰਵਾਂਗੇ ਚੈਨਲਾਂ 'ਤੇ, ਆਪਣੇ ਹੱਕ ਔਰ ਸੱਚ ਦੀ ਗੱਲ ਕਰਦੇ ਰਵਾਂਗੇ। ਸਾਨੂੰ ਭਾਰਤ ਦੇਸ਼ ਪਿਆਰਾ ਸੀ, ਹੈਗਾ ਔਰ ਰਹੂਗਾ, ਪਰ ਤੁਸੀਂ ਸਾਨੂੰ ਜਾਣ ਕੇ ਅਲੱਗ ਕਰ ਰਹੇ ਹੋ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ। ਪਰ ਅਸੀਂ ਐਡੀ ਛੇਤੀ ਅਲੱਗ ਨਹੀਂ ਹੋਣਾ ਚਾਹੁੰਦੇ। ਜੇ ਅਲੱਗ ਹੋਏ ਵੀ ਤਾਂ ਕੁਛ ਹੋਊਗਾ, ਉਹਦਾ ਕੁਛ ਰਿਜ਼ਲਟ ਨਿਕਲੂਗਾ, ਸਿੱਟਾ ਵੀ ਨਿਕਲੂਗਾ ਤੇ ਪਤਾ ਲੱਗੂਗਾ ਲੋਕਾਂ ਨੇ ਵੀ ਇਹ ਅੱਡ ਕਿਉਂ ਹੋਏ। ਤੁਹਾਡੀਆਂ ਕਰਤੂਤਾਂ ਤਾਂ ਹੋਣਗੇ ਅੱਡ, ਵੈਸੇ ਲੋੜ ਨਹੀਂ ਹੈਗੀ ਇਹਨਾਂ ਚੀਜ਼ਾਂ 'ਤੇ। ਹੁਣ ਹਿੰਦੂ ਵੀਰੋ ਥੱਲੇ ਕਮੈਂਟ ਲਿਖੋ ਕਿ ਆਹ ਬੰਦੇ ਨਾਲ ਜਿਹੜਾ ਹੋਇਆ ਸਹੀ ਹੋਇਆ ਜਾਂ ਗਲਤ ਹੋਇਆ। ਮੈਂ ਵੀਡੀਓ ਇਸੇ ਕਰਕੇ ਪਾਈ ਆ, ਮੇਰਾ ਹੋਰ ਮਤਲਬ ਨਹੀਂ। ਮੈਂ ਦੇਖਣਾ ਚਾਹੁੰਦਾ ਵੀ ਤੁਸੀਂ ਜੇ ਸਾਡੇ ਨਾਲ ਧੱਕਾ ਹੋ ਜਾਏ ਉਦੋਂ ਖੜ੍ਹਦੇ ਹੋ ਕਿ ਨਹੀਂ ਖੜ੍ਹਦੇ। ਜੇ ਹੋਰ ਨਾਲ ਧੱਕਾ ਹੋ ਜਾਏ ਤਾਂ ਕਮੈਂਟ ਵਾਧੂ ਆਉਂਦੇ ਨੇ, ਅਤੇ ਜੇ ਸਿੱਖਾਂ ਨਾਲ ਧੱਕਾ ਹੋ ਜਾਏ ਤਾਂ ਵੀ ਖੜ੍ਹਿਆ ਕਰੋ। ਸੋ ਵੀਡੀਓ ਲੰਮੀ ਹੋ ਰਹੀ ਹੈ, ਲਾਈਕ ਸ਼ੇਅਰ ਕਮੈਂਟ ਕਰੋ ਔਰ ਦੋਸਤੋ ਇਹਨੂੰ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਇਹ 'ਤੇ ਉਹੀ ਵੀਡੀਓ ਆਉਂਦੀ ਹੈ ਜਿਹੜੀ ਸਮਾਜ ਦੇ ਵਿੱਚ ਮੈਨੂੰ ਮਾੜੀ ਲੱਗਦੀ ਹੈ ਕਿ ਆਹ ਕਿਉਂ ਹੋਇਆ। ਜੇ ਕੰਗਣਾ ਦੇ ਚਪੇੜ ਵੱਜੀ ਤਾਂ ਉਹ ਵੀ ਪਾਈ ਹੈ, ਔਰ ਉਹਦੇ ਵੱਜੀ ਕਿਉਂ ਇਸ ਕਰਕੇ ਵੀ ਪਾਈ ਹੈ। ਅਤੇ ਜੇ ਉਹ ਚੰਗਾ ਕੰਮ ਕਰੂਗੀ, ਵਧੀਆ ਕੰਮ ਕਰੂਗੀ, ਤਾਰੀਫ ਵੀ ਇਸੇ ਚੈਨਲ 'ਤੇ ਸੁਣੋਗੇ। ਇੱਥੇ ਕੋਈ ਜਾਤ ਵਿਰੋਧੀ ਇਹ ਨਹੀਂ ਕਿ ਸਿੱਖਾਂ ਦੀ ਹੀ ਸਪੋਰਟ ਕਰਨੀ ਹੈ ਜਾਂ ਹਿੰਦੂ ਭਰਾ ਸਾਡੇ ਦੁਸ਼ਮਣ ਨਹੀਂ ਹੈਗੇ ਨਾ ਮੁਸਲਮ। ਸਮਾਜ ਨੂੰ ਦੇਖ ਕੇ ਸਮਾਜ ਦੇ ਵਿੱਚ ਕੀ ਵਿਚਰ ਰਿਹਾ ਹੋ ਰਿਹਾ ਉਹਦੇ ਹਿਸਾਬ ਦੀਆਂ ਚੀਜ਼ਾਂ ਜਿਹੜੀਆਂ ਨੇ ਸੋਸ਼ਲ ਮੀਡੀਆ 'ਤੇ ਪੈਂਦੀਆਂ ਨੇ। ਤੋ ਜਿਹੜੇ ਚੈਨਲ ਦੂਜੇ ਪਾਉਂਦੇ ਨੇ, ਜਿਹੜੀ ਵੀ ਆਪਣੀ ਸੋਚ ਉਹਨਾਂ ਦੀ ਆਪਣੀ ਆਪਣੀ ਵੱਖਰੀ ਹੈ। ਸੋ ਚੈਨਲ ਕਰ ਲਓ ਸਬਸਕ੍ਰਾਈਬ, ਅੱਗੇ ਕਰ ਦਿਓ ਸ਼ੇਅਰ। ਧੰਨਵਾਦ ਸਭ।